ਚਿਵਾਨੀ ਔਰ ਮੈਂ ਸਮਝਦਾ ਕਿ ਇਹ ਅੱਜ ਜੋ ਇੱਕ ਬਹੁਤ ਵੱਡੀ ਘਟਨਾ ਹੋਣੋ ਬਚੀ ਹੈ ਉਹਦੀ ਸ਼ਲਾਘਾ ਕਰਨੀ ਚਾਹੂਗਾ ਅੱਜ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਦੀ ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਵਿਅਕਤੀ ਨੂੰ ਕਾਬੂ ਕੀਤਾ ਜਿਨੇ ਸਸ ਵੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਘਟਨਾ ਜਿਹੜੀ ਉਤੋਂ ਬਚਾਇਆ ਜਿਹੜਾ ਹੋ ਗਿਆ ਮੈਂ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ ਉੱਥੇ ਹੀ ਇਹ ਗੱਲ ਅਸੀਂ ਦੁਹਰਾਉਂਦੇ ਆ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਸੋਇਕਰ ਫੇਰ ਤੋਂ ਪੰਜਾਬ ਪੁਲਿਸ ਦੀ ਛਲਾਗਾ ਕਰਦੇ ਆਂ ਔਰ ਇਹੋ ਜਿਹਿਆਂ ਕਨੌਣੀਆਂ ਹਰਕਤਾਂ ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਆ ਕਿ ਉਹਨਾਂ ਕਾਰਵਾਈਆਂ ਬਾਰੇ ਸੋਚਣ ਵੀ ਨਾ ਉਹ ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਕਟਨਾਵਾਂ ਦੇ ਵਿੱਚ ਕਈ ਕੇਸਾਂ ਦੇ ਵਿੱਚ ਨਰੈਨ ਸਿੰਘ ਚੌੜਾ ਜੋ ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੀਅਤ ਸੀਗੀ ਜਿਸ ਦੀ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ ਪਰ ਪੰਜਾਬ ਸਰਕਾਰ ਦੀ ਹਦਾਇਤਾਂ ਉੱਪਰ ਔਰ ਬਾਦ ਸਾਹਿਬ ਦੀ ਹਦਾਇਤਾਂ ਉੱਪਰ ਪੰਜਾਬ ਪੁਲਿਸ ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ तकरीबन 200 ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹੋ ਜਿਹੇ ਵਿਅਕਤੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ ਔਰ ਮੈਂ ਸਮਝਦਾ ਕਿ ਕਿਉਂਕਿ ਦਰਬਾਰ ਸਾਹਿਬ ਇਹੋ ਜਿਹਾ ਪਵਿੱਤਰ ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾਲੂਆਂ ਦੀ ਅੰਦਰ ਆਉਣ ਲੱਗਿਆ ਔਰ ਨਾ ਹੀ ਵਰਦੀ ਦੇ ਵਿੱਚ ਕੌਪਸ ਨੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ ਸੋ ਇਸੇ وجہ ਕਰਕੇ ਤਕਰੀਬਨ 200 ਦੇ ਵੀ ਕਰੀਬ ਮੁਲਾਜ਼ਮ ਉਥੇ ਸਸ ਵੀਰ ਸਿੰਘ ਬਾਦਲ ਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਏਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਉਹਦਾ ਪਿੱਛਾ ਕੀਤਾ ਔਰ ਜਦੋਂ ਹੀ ਉਹਨੇ ਕੋਈ ਹਰਕਤ ਇਹ ਕਰਨੀ ਚਾਹੀ ਤੇ ਦੋ ਤਿੰਨ ਸਾਡੇ ਮੰਜਾਮਬਾਦ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ ਔਰ ਸਖਤ ਤੋਂ ਸਖਤ ਕਾਰਵਾਈ ਇਹ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ ਸਰੇ ਦੇ ਵਿੱਚ ਕਹਿ ਰਹੇ ਨੇ ਕਿ ਸੀਬੀਆਈ ਜਾਂਚ ਵੇਸ਼ਟੀ ਜਾਂਚ ਹੋਵੇ ਕੁਰਸੀ ਦੇਖਦੇ ਹੋ ਵੀ ਹੋਣੀ ਚਾਹੀਦੀ ਹੈ ਜਾਂ ਅਸੀਂ ਸਭ ਤੋਂ ਟੋਟੇ ਆ ਅਕਾਲੀ ਦੇ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਸਸਕਬੀਰ ਸਿੰਘ ਬਾਦਲ ਅਕਾਲੀ ਦਲ ਕੁਝ ਵੀ ਡਿਮਾਂਡ ਕਰ ਸਕਦੇ ਸਾਨੂੰ ਉਸ ਵਿੱਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਸਮਝਦਾ ਕਿ ਜੁਡੀਸ਼ੀਅਲ ਜਾਂ ਸੀਬੀਆਈ ਜਾਂਚ ਦੀ ਤਾਂ ਉੱਥੇ ਲੋੜ ਹੈ ਜਿੱਥੇ ਕੋਈ ਐਮਬਿਗਿਟੀ ਹੋਵੇ ਜਿੱਥੇ ਕੋਈ ਕਲੈਰਿਟੀ ਨਾ ਹੋਵੇ ਜਿੱਥੇ ਕੋਈ ਤੱਥ ਸਾਹਮਣੇ ਕਲੀਅਰ ਪੇਸ਼ ਨਾ ਹੋ ਸਕਣ ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਭੀਤ ਸਿੰਘ ਬਾਦਲ ਦੇ ਉੱਪਰ ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੌਕੇ ਤੇ ਉਹਨੂੰ ਫੜ ਲਿਆ ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ ਬੰਦਾ ਵੀ ਕਾਬੂ ਹੈ ਤੇ ਉਹ ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ ਸੋ ਇਹਦੇ ਵਿੱਚ ਮੇਰੇ ਖਿਆਲ ਚ ਐਮਬਿਗਿਟੀ ਵਾਲਾ ਕੋਈ ਦੋਸ਼ ਸੰਕਿਆ ਵਾਲਾ ਕੋਈ ਕੋਈ ਰਹਿ ਨਹੀਂ ਜਾਂਦਾ ਮਸਲਾ ਫਿਰ ਵੀ ਜੋ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨਾ ਰੋਟਾ ਸਾਹਿਬ ਲਗਾਤਾਰ ਇਹ ਵੀ ਦਮਾਨ ਕੀਤੀ ਜਾਦੀ ਵੀ ਉਹ ਅੰਦਰ ਕਿਵੇਂ ਪਹੁੰਚ ਗਿਆ ਜਦੋਂ ਪਹਿਲਾਂ ਤੋਂ ਹੀ ਪਤਾ ਸੀਗਾ ਸੋ ਅਫੀਸ਼ਰਸ ਨੂੰ ਪੁਲਿਸ ਸੀਨੀਅਰ ਅਫੀਸ਼ਰਸ ਨੂੰ ਪਤਾ ਸੀਗਾ ਏਸੀਪੀ ਨੇ ਬੋਲਿਆ ਇੱਕ ਦਿਨ ਪਹਿਲਾਂ ਵੀ ਦੇਖੀ ਹੋ ਰਹੀ ਸੀ ਇੱਕ ਘੁੰਮ ਰਿਆ ਸੀ ਉਸ ਨਹੀਂ ਤੁਸੀਂ ਇਹ ਸਵਾਲ ਲੱਗਦਾ ਦੇਖੋ ਇਸ ਤਰ੍ਹਾਂ ਹੈ ਕਿ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣ ਨੂੰ ਰੋਕ ਸਕਦੇ ਹੋ ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫੇਰ ਗੱਲ ਇਹ ਆਉਣੀ ਸੀਗੀ ਕਿ ਸੰਧਾਲੂਆਂ ਨੂੰ ਰੋਕਣ ਰੋਕ ਰਹੀ ਹੈ ਪੰਜਾਬ ਪੁਲਿਸ ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਇਹ ਜੀ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹਾਂ ਡੈਫੀਨਿਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤਕੀਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲॉयਮੈਂਟ ਹੋਈ ਫੇਰ ਕੋਈ ਸ਼ਰਾਰਤੀ ਜਾਂ ਮਾੜਾ ਆਨਸਰ ਜਾਂ ਬੁਰੇ ਕੈਰੇਕਟਰ ਵਾਲਾ ਜਾਂ ਕੋਈ ਇਹ ਜਹਾ ਹਾਰਡਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋਅ ਅਪ ਕੀਤਾ ਗਿਆ ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਜੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੇ ਕੀ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੋਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹਉ ਹੈ ਜਿਹੜਾ ਨਵੀਂ ਸਟੋਰੀ ਹੈ ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ ਸੋ ਮੈਂ ਸਮਝਦਾ ਕਿ ਵਿਦਨ ਰੈਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਸੀਗੇ ਜਾਂ ਅਗਲੇ ਦਿਨਾਂ ਤੱਕ ਜਦੋਂ ਤੱਕ ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਆ ਕਾ ਤੱਕ ਸਾਹ ਵੱਲੋਂ ਉਹਦੇ ਵਾਸਤੇ ਬੜੀ ਪੈਕਿਊਲਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇ ਹੈਗੇ ਬਹੁਤ ਵੱਡਾ ਚੈਲੇਂਜ ਹੈ ਪੰਜਾਬ ਸਰਕਾਰ ਦੇ ਲਈ ਔਰ ਪੰਜਾਬ ਪੁਲਿਸ ਦੇ ਲਈ ਪਰ ਫਿਰ ਵੀ ਕਿਉਂਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ ਸੋ ਇਹ ਜੀ ਸਿਚੁਏਸ਼ਨ ਦੇ ਵਿੱਚ ਐਡੀ ਵੱਡੀ ਕਾਰਵਾਈ ਨੂੰ ਉਹ ਨੂੰ ਨੂੰ بے ਨਕਾਬ ਕਰਨਾ ਉਹਨੂੰ ਫੇਲ ਕਰਨਾ ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ ਮੈਂ ਸਮਝਦਾ ਕਿ ਉਪਲਬਧੀ ਹੈ ਇੱਕ ਅਵਾਰੀ ਲਿੰਕ ਜਾ ਰਿਹਾ ਕਿ ਨਾਰਾਇਣ ਸਿੰਘ ਚੋੜਾ ਜੋ ਹੈਗੇ ਨੇ ਉਹਨਾਂ ਦੇ ਜਿਹੜੇ ਭਰਾ ਹੈ ਉਹਦਾ ਉਹਨਾਂ ਦਾ ਲਿੰਕ ਸੁਖਿੰਦਰ ਨਾਰਾਇਣ ਸਿੰਘ ਚੋੜਾ ਜਿਹੜੇ ਉਹ ਰੋਪੀ ਨੇ ਉਹਨਾਂ ਦੇ ਭਰਾ ਜਿਹੜਾ ਉਹਦਾ ਲਿੰਕ ਸੁਖਿੰਦਰ ਸਿੰਘ ਜਰਨਤਾਵਾ ਨਾਲ ਸਾਫ ਦਾ ਕੈਬਨਿਟ ਮਿੰਿਸਟਰ ਸਾਫ ਦਾ ਸਾਫ ਦਾ ਮਤਲਬ ਉਹਨਾਂ ਨਾਲ ਇਹ ਲਿੰਕ ਦੱਸਿਆ ਜਾ ਰਿਹਾ ਕਿ ਉਹਦਾ ਭਰਾ ਦਾ ਜਿਹੜਾ ਹੈਗਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ ਤਾਂ ਇਸ ਲਿੰਕ ਦੀ ਵੀ ਜਾਂਚ ਕੀਤੀ ਜਾਏਗੀ ਨਹੀਂ ਦੇਖੋ ਕੋਈ ਵੀ ਲਿੰਕ ਜਿਹੜਾ ਕੋਈ ਵੀ ਐਂਗਲ ਕੋਈ ਵੀ ਪਰਸਪੈਕਟਿਵ ਕੋਈ ਵੀ ਕਿਸੇ ਪੱਖੋਂ ਵੀ ਇਹ ਲੱਗੂਗਾ ਕਿ ਇਸ ਵਿਅਕਤੀ ਦੇ ਕਿਸੇ ਵੀ ਵਿਅਕਤੀ ਦੇ ਨਾਲ ਚਾਹੇ ਉਹ ਕੋ ਵੱਡਾ ਚਾਹੇ ਕੋਈ ਛੋਟਾ ਚਾਹੇ ਪੋਲਿਟਿਕਲ ਹੈ ਨਾਨ ਪੋਲਿਟਿਕਲ ਹੈ ਜੋ ਵੀ ਹੈ ਜਾ ਕੋਸ਼ ਲੱਗੂਗਾ ਉਹਦੇ ਬਾਰੇ ਪੰਜਾਬ ਪੁਲਿਸ ਬੜੀ ਬਾਰੀਕੀ ਦੇ ਵਿੱਚ ਜਾਂਚ ਕਰੇਗੀ ਪਰ ਮੈਂ ਡੈਫੀਨਿਟਲੀ ਕਿਉਂਕਿ ਇਹ ਜਾਂਚ ਦਾ ਵਿਸ਼ਾ ਉਹਦੇ ਬਾਰੇ ਮੇਰਾ ਹੁਣ ਵੀ ਇਸ ਸਟੇਜ ਉੱਪਰ ਕੁਝ ਵੀ ਕਹਿਣਾ ਐਪ੍ਰੋਪ੍ਰੀਏਟ ਨਹੀਂ ਹੋਗਾ ਸਹੀ ਨਹੀਂ ਹੋਊਗਾ ਅਮਨਜੀਤ ਸਵੇਰ ਦਾ ਇਹਨੂੰ ਅਰੈਸਟ ਕੀਤਾ ਹੋਇਆ ਚੋੜੇ ਨੇ ਤਾਂ ਫੜ ਲਿਆ ਕੀ ਸਾਜਿਸ਼ ਦੇ ਪਿੱਛੇ ਕੋਈ ਹੋਰ ਵੀ ਬੰਦਾ ਸ਼ਾਮਲ ਕੋਈ ਐ ਨਹੀਂ ਦੇਖੋ ਜੇ ਇਹ ਅੰਡਰ ਇਨਵੈਸਟੀਗੇਸ਼ਨ ਹੈ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਮੈਂ ਸਮਝਦਾ ਕਿ ਇੱਕ ਵਿਅਕਤੀ ਕੀ ਜਿੰਨੇ ਵੀ ਵਿਅਕਤੀ ਜੇ ਕੋਈ ਵਿਅਕਤੀ ਨਾਲ ਇਨਵੋਲਡ ਹੋਇਆ ਜੇ ਕੋਈ ਲਿੰਕ ਐਸਟੈਬਲਿਸ਼ ਹੁੰਦਾ ਹੋਇਆ ਤੇ ਪੰਜਾਬ ਪੁਲਿਸ ਇੰਨੀ ਕੰਪੀਟੈਂਟ ਹੈ ਕਿ ਉਹ ਉਹਨਾਂ ਸਾਰੇ ਲਿੰਕਸ ਨੂੰ ਐਸਟੈਬਲਿਸ਼ ਕਰਕੇ ਉਹਨਾਂ ਦੀ ਤਹਿ ਤੱਕ ਜਾ ਕੇ ਜਿਹੜਾ ਵੀ چاہے ਕੋਈ ਚਾਹੇ ਕੋਈ ਛੋਟੇ ਤੋਂ ਛੋਟੇ ਦੋਸ਼ ਦਾ ਵੀ ਭਾਗੀਦਾਰ ਹੋਇਆ ਉਹਨੂੰ ਫੜਿਆ ਜਾਏਗਾ ਤੇ ਉਹਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਜਾਏਗੀ ਠੀਕ ਹੈ ਹਿੰਦੀ ਕਰੀ ਹਿੰਦੀ ਵਿੱਚ ਕਰੀ ਹਿੰਦੀ ਚ ਕਰਾ ਸਿੰਗਲ ਕਰਾ ਤਾ ਕੋਈ ਉਹ ਸਿੰਗਲ ਕਰੀ ਸਿੰਗਲ ਕਰੀ ਕਰ ਹਿੰਦੀ ਉਹ ਹੇਠੇ ਰੱਖ ਲਓ ਰੋਲ ਇਹ ਅਮ ਜੀ ਅਮ ਜੀ ਜੋ ਜ ਆਜ ਖਾਣੇ ਦੀ ਹੇਠੇ ਰੱਖ ਦੇਣਾ ਹਾਂ ਇਹ ਆਪੂ ਵੀ ਰੱਖ ਲੇ ਹਿੰਦੀ ਇੱਦੀ ਵੀ ਕਰ ਦੋ ਹੇਠੇ ਰੱਖ ਹਾਂ ਹੇਠੇ ਰੱਖ ਲਓ ਹਾਂ ਜੀ ਹੇਠੇ ਰੱਖ ਕਾਟੀ ਬ੍ਰੀਚ ਜੋ ਹੈ ਉਹ ਕਹਾਂਗੇ ਜਾਣਾ ਹੈ ਦੇਖੋ ਜੋ ਅੱਜ ਸਾਹ ਸੁਪਰੀ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਉਹ ਬੇहद निंदनीययोग ਹੈ ਔਰ ਮੈਂ ਸਮਝਦਾ ਕਿ ਇਹ ਅੱਜ ਜੋ ਇੱਕ ਬਹੁਤ ਵੱਡੀ ਘਟਨਾ ਹੋਣੋ ਬਚੀ ਹੈ ਉਹਦੀ ਸ਼ਲਾਘਾ ਕਰਨੀ ਚਾਹੂਗਾ ਅੱਜ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਦੀ ਪੁਲਿਸ ਵਿਭਾਗ ਦੇ ਉਹਨਾਂ ਮੁਲਾਜ਼ਮਾਂ ਦੀ ਕਿ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਉਸ ਅ ਵਿਅਕਤੀ ਨੂੰ ਕਾਬੂ ਕੀਤਾ ਜਿਨੇ ਸਸ ਵੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਘਟਨਾ ਜਿਹੜੀ ਉਤੋਂ ਬਚਾਇਆ ਜਿਹੜਾ ਹੋ ਗਿਆ ਮੈਂ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਸ਼ਲਾਘਾ ਕਰਦਾ ਉੱਥੇ ਹੀ ਇਹ ਗੱਲ ਅਸੀਂ ਦौराਨੇ ਆ ਕਿ ਕਿਸੇ ਵੀ ਵਿਅਕਤੀ ਨੂੰ ਜੋ ਵੀ ਕੋਈ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਉਹਨੂੰ ਕਿਸੇ ਵੀ ਪੱਖੋਂ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ ਸੋ ਇੱਕ ਵਾਰ ਫੇਰ ਤੋਂ ਪੰਜਾਬ ਪੁਲਿਸ ਦੀ ਛਲਾਗਾ ਕਰਦੇ ਆਂ ਔਰ ਇਹੋ ਜੀਆਂ ਕਨੌਨੀਆਂ ਹਰਕਤਾਂ ਕਾਰਵਾਈਆਂ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੰਦੇ ਆ ਕਿ ਉਹਨਾਂ ਕਾਰਵਾਈਆਂ ਬਾਰੇ ਸੋਚਣ ਵੀ ਨਾ ਉਹ ਵਿਅਕਤੀ ਜਿਹੜਾ ਕਿ ਪਹਿਲਾਂ ਵੀ ਕਈ ਕਟਨਾਵਾਂ ਦੇ ਵਿੱਚ ਕਈ ਕੇਸਾਂ ਦੇ ਵਿੱਚ ਨਰਿੰਦਰ ਸਿੰਘ ਚੌੜਾ ਜੋ ਅੱਜ ਦੀ ਇਸ ਕਾਰਵਾਈ ਦੇ ਵਿੱਚ ਸ਼ਮੂਲੇ ਸੀਗੀ ਜਿਸ ਦੀ ਪਹਿਲਾਂ ਵੀ ਕਈ ਕੇਸਾਂ ਦੇ ਵਿੱਚ ਸੀਗਾ ਪਰ ਪੰਜਾਬ ਸਰਕਾਰ ਦੀ ਹਦਾਇਤਾਂ ਉੱਪਰ ਔਰ ਬਾਦ ਸਾਹਿਬ ਦੀ ਹਦਾਇਤਾਂ ਉੱਪਰ ਪੰਜਾਬ ਪੁਲਿਸ ਪਹਿਲਾਂ ਹੀ ਬੜੀ ਅਲਰਟ ਸੀ ਕਈ ਦਿਨਾਂ ਤੋਂ तकरीबन 200 ਦੇ ਕਰੀਬ ਉੱਥੇ ਮੁਲਾਜ਼ਮ ਨੇ ਜਿਹੜੇ ਉਹ ਸਿਵਲ ਦੇ ਵਿੱਚ ਡਿਪਲੋਏ ਕੀਤੇ ਗਏ ਸੀਗੇ ਤਾਂ ਕਿ ਇਹ ਜਿਹੇ ਵਿਅਕਤੀਆਂ ਦੇ ਉੱਪਰ ਨਜ਼ਰ ਰੱਖੀ ਜਾ ਸਕੇ ਔਰ ਮੈਂ ਸਮਝਦਾ ਕਿ ਕਿਉਂਕਿ ਦਰਬਾਰ ਸਾਹਿਬ ਇਹੋ ਜੀ ਪਵਿੱਤਰ ਸਥਾਨ ਹੈ ਕਿ ਜਿੱਥੇ ਨਾ ਤਾਂ ਫ੍ਰਿਸਕਿੰਗ ਹੋ ਸਕਦੀ ਹੈ ਨਾ ਤਾਂ ਚੈਕਿੰਗ ਹੋ ਸਕਦੀ ਹੈ ਸ਼ਰਧਾਲੂਆਂ ਦੀ ਅੰਦਰ ਆਉਣ ਲੱਗਿਆਂ ਔਰ ਨਾ ਹੀ ਵਰਦੀ ਦੇ ਵਿੱਚ ਕੌਪਸ ਨੇ ਜਿਹੜੇ ਉਹ ਡਿਪਲੋਏ ਹੋ ਸਕਦੇ ਨੇ ਸੋ ਇਸੇ وجہ ਕਰਕੇ ਤਕਰੀਬਨ 200 ਦੇ ਵੀ ਕਰੀਬ ਮੁਲਾਜ਼ਮ ਉੱਥੇ ਸਸ ਸੁਖਵੀਰ ਸਿੰਘ ਬਾਦਲ ਅਤੇ ਬਾਕੀ ਲੀਡਰਾਂ ਦੀ ਸੁਰੱਖਿਆ ਦੇ ਵਿੱਚ ਡਿਪਲੋਏਡ ਸੀਗੇ ਤੇ ਉਹਨਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਨੋਟਿਸ ਕੀਤਾ ਔਰ ਉਹਦਾ ਪਿੱਛਾ ਕੀਤਾ ਤੇ ਜਦੋਂ ਹੀ ਉਹਨੇ ਕੋਈ ਹਰਕਤ ਇਹ ਕਰਨੀ ਚਾਹੀ ਤੇ ਦੋ ਤਿੰਨ ਸਾਡੇ ਜਮਾਬਾਦ ਪੰਜਾਬ ਪੁਲਿਸ ਦੇ ਮਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ ਔਰ ਸਖਤੋ ਸਖਤ ਕਾਰਵਾਈ ਇਹ ਜਿਹੜੀ ਇਹੋ ਜਿਹੇ ਵਿਅਕਤੀ ਦੇ ਖਿਲਾਫ ਕੀਤੀ ਜਾਏਗੀ ਇਹਦੇ ਵਿੱਚ ਕਹਿ ਰਹੇ ਨੇ ਕਿ ਸੀਬੀਆਈ ਜਾਂ ਜੁਡੀਸ਼ੀ ਜਾਂਚ ਹੋਵੇ ਤੁਸੀਂ ਦੇਖਦੇ ਹੋ ਵੀ ਹੋਣੀ ਚਾਹੀਦੀ ਹੈ ਜਾਂ ਅਕਾਲੀ ਦਲ ਤੋਂ ਟੋਟਿਆ ਦੇਖੋ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਸਸਕਬੀਰ ਸਿੰਘ ਬਾਦਲ ਅਕਾਲੀ ਦਲ ਕੁਝ ਵੀ ਡਿਮਾਂਡ ਕਰ ਸਕਦੇ ਸਾਨੂੰ ਉਸ ਵਿੱਚ ਕੋਈ ਦਿੱਕਤ ਨਹੀਂ ਹੈ ਪਰ ਮੈਂ ਸਮਝਦਾ ਕਿ ਜੁਡੀਸ਼ੀਅਲ ਜਾਂ ਸੀਬੀਆਈ ਜਾਂਚ ਦੀ ਤਾਂ ਉੱਥੇ ਲੋੜ ਹੈ ਜਿੱਥੇ ਕੋਈ ਐਮਬਿਗਿਟੀ ਹੋਵੇ ਜਿੱਥੇ ਕੋਈ ਕਲੈਰਿਟੀ ਨਾ ਹੋਵੇ ਜਿੱਥੇ ਕੋਈ ਤੱਥ ਸਾਹਮਣੇ ਕਲੀਅਰ ਪੇਸ਼ ਨਾ ਹੋ ਸਕਣ ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਭੀਤ ਸਿੰਘ ਬਾਦਲ ਦੇ ਉੱਪਰ ਨਾਲ ਦੀ ਨਾਲ ਪੰਜਾਬੀ